ਤੋੜਤੀ ਲਾਈਟ।
ਤੂੰ ਕੱਟ ਮਾਰੀ ਇਹਨਾਂ ਰੋਡ ਤੇ।
नहीं, कट नहीं मारा भाई।
ਕਿਉਂ ਨਹੀਂ ਕੱਟ ਮਾਰਿਆ? ਉਹ ਤੇ ਤਾਂ ਕੀ ਕਰਤਾ?
कट नहीं मारा, ब्रेक ले लिया अर्जेंट से।
ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਆਪਣੀ गाड़ी देखी, थोड़ी और ज्यादा लग जाती, हम इधर चले जाते, सारे मर जाते फिर।
नहीं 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 देखी भाई, मैं झूठ क्यों बोलूं, मैंने नहीं देखी है। आते ही
3 साल का बच्चा
हाँ फिर गलती थी है ना, फिर गलती थी।
पूछा मैंने, गलती तो नहीं है, आते ही पूछा मैंने।
ਤੂੰ ਇਹ ਵੀ ਦੇਖ ਤੇਰੇ ਲੱਦਿਆ ਕੀ ਇਹਦੇ ਚ। ਚੱਲ ਚੱਲ ਫਿਰ ਦੇਖੀ ਜਾਊ, ਚੱਕ ਦੇ ਫਿਰ। ਰਾਜਾ ਭੋਜ ਸੇਤੂ ਬ੍ਰਿਜ, ਇੱਕ ਰਾਮ ਸੇਤੂ ਬ੍ਰਿਜ ਵੀ ਹੈਗਾ ਨਾ। ਡਿਊਕ 390 ਡਿਊਕ, ਇਹ ਸ਼ਾਇਦ 200 ਸੀਗਾ, ਇਹ ਜਿਹਾ ਹੁੰਦਾ ਸੀ ਆਪਣੇ ਕੋਲ। ਗੱਡੀ ਦਾ ਹੋ ਗਿਆ ਜੀ ਨੁਕਸਾਨ ਅੱਜ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਪਿੱਛੇ ਆ ਗਈ ਪੁਲਿਸ ਵਾਲੀ ਗੱਡੀ, ਹਾਰਨ ਜੇ ਮਾਰੀ ਜਾਂਦੀ ਆ ਪਹਿਲਾਂ ਹੀ ਪੁਲਿਸ ਵਾਲੀ ਆ, ਬੱਤੀ ਲੱਗੀ ਆ ਉੱਤੇ। ਲਓ ਜੀ, ਆਪਾਂ ਹੈਗੇ ਆ Bhopal, MP, Madhya Pradesh. ਸੋਹਣਾ ਸ਼ਹਿਰ ਆ ਕਹਿੰਦੇ ਇਹ।
HP Himachal Pradesh.
Red ਹੋ ਗਈ।
ਮਾਹੌਲ ਕਿੰਨਾ ਸੋਹਣਾ ਨਾ।
ਵਾਹ ਵਾਹ ਜੀ ਵਾਹ, ਸੋਹਣਾ ਨਾ ਸ਼ਹਿਰ, ਜ਼ਿਆਦਾ ਸੋਹਣਾ। Bhopal ਚ ਆਏ ਆ ਜੀ ਪਹਿਲੀ ਵਾਰੀ। ਮੈਟਰੋ ਮੋਟਰੋ ਚੱਲਦੀ ਹੈ ਨਾ ਪੂਰਾ ਇੱਥੇ, ਤਕੜਾ ਕੰਮ। ਮੈਟਰੋ ਸਟੇਸ਼ਨ, ਇੰਡੀਅਨ ਫਲੈਗ ਬਹੁਤ ਵੱਡਾ, ਬਹੁਤ ਵੱਡਾ।
ਫਲੈਗ ਹਜੇ ਹਵਾ ਨਹੀਂ ਚੱਲਦੀ, ਨਹੀਂ ਤਾਂ ਇਹ
ਹਾਂ, ਉਹ ਥੱਲੇ ਜੁੜਿਆ ਪਿਆ, ਉਹ ਤਰੇਲ ਨਾਲ ਗਿੱਲਾ ਹੋ ਕੇ ਨਾ ਵਿਚਾਲੇ ਜਿਹਾ ਜੁੜਿਆ ਹੋਇਆ, ਥੱਲੇ ਲੱਗਿਆ ਹੋਇਆ ਨਾਲ। ਇਹ ਕਹਿੰਦਾ ਜੀ ਇੰਡੀਆ ਦੀ ਵਨ ਆਫ ਦੀ ਕੀ ਕਹਿੰਦੇ ਹੁੰਦੇ ਗ੍ਰੀਨੈਸਟ ਸਿਟੀ। ਕਿੱਥੇ ਆ ਰਹਿ ਗਿਆ ਝੰਡਾ?
ਸਿਟੀ ਆ।
ਗ੍ਰੀਨੈਸਟ ਸਿਟੀ ਆਫ ਇੰਡੀਆ ਜੀ ਇਹ Bhopal. ਗ੍ਰੀਨਰੀ ਤਾਂ ਹੈਗੀ ਆ।
ਚੰਡੀਗੜ੍ਹ ਵਾਂਗੂ ਹੀ ਆ।
ਸਕੂਟਰ ਬੱਲਭ ਭਵਨ ਸੋਹਣਾ ਯਾਰ, ਰੋਡ ਜੇ ਸੋਹਣੇ ਆ। ਇਹਨੂੰ 2017, 18, 19 ਚ ਕਲੀਨੈਸਟ ਸਿਟੀ, ਸਭ ਤੋਂ ਕਲੀਨੈਸਟ ਸਿਟੀ ਦਾ ਅਵਾਰਡ ਮਿਲਿਆ ਹੋਇਆ Bhopal ਨੂੰ। ਉਹ ਤੋਂ ਬਾਅਦ ਚ ਹੋਰ ਬਥੇਰੀਆਂ ਆ ਗਈਆਂ।
ਇੱਧਰ ਵਿਧਾਨ ਸਭਾ ਭਵਨ ਇੱਧਰ ਆ।
ਆ ਵਿਧਾਨ ਸਭਾ ਭਵਨ ਇੱਧਰ ਆ, ਮੱਧ ਪ੍ਰਦੇਸ਼ ਦੀ ਰਾਜਧਾਨੀ ਆ। ਵਧੀਆ ਤਾਂ ਹੋਊਗੀ, ਬੜਾ ਵਧੀਆ ਤੇ ਪੇਂਟਿੰਗਾਂ ਪੂੰਟਿੰਗਾਂ ਬੜੀਆਂ ਵਧੀਆ ਕੀਤੀਆਂ ਹੋਈਆਂ। ਬਾਜ ਦੇਖ ਆਸੇ ਪਾਸੇ, ਹੁਣ ਦੇਖਣ ਵਾਲਾ ਤੂੰ ਫੋਨ 'ਚ ਬੜਿਆ ਫਿਰਦਾ।
ਫਿਰ ਬਾਅਦ ਦੇਖੋ ਵਿਧਾਨ ਸਭਾ।
ਕਿੰਨੀ ਸੋਹਣੀ ਪੇਂਟਿੰਗ ਕੀਤੀਆਂ ਹੋਈਆਂ ਉਹਦੇ। ਕਿੱਥੇ ਆ ਗਈ ਹੁਣ? ਨਿਕਲ ਕੇ ਮੁੜ ਕੇ ਆਵਾਂਗੇ ਫੇਰ ਦੁਬਾਰਾ। ਆਹ ਰਾਈਟ ਸਾਈਡ ਤੇ ਆਦੇ ਮੰਦਿਰ ਆ, ਲਕਸ਼ਮੀ ਨਾਰਾਇਣ ਮੰਦਿਰ, ਬਹੁਤ ਵੱਡਾ ਮੰਦਿਰ ਆ, ਦੇਖ ਇੱਧਰ।
ਔਰ ਇੱਥੇ ਵੀ ਕਿੰਨੇ ਲੋਕੀ ਆਉਂਦੇ ਆ।
MP ਦੀ ਰਾਜਧਾਨੀ 'ਚ ਫਿਰਦੇ ਆ ਆਪਾਂ, ਕੈਪੀਟਲ ਆਫ ਮੱਧ ਪ੍ਰਦੇਸ਼। ਤੁਹਾਨੂੰ ਅੱਗੇ ਜਾ ਕੇ ਆਊਗਾ ਸ਼ਾਇਦ ਪੜ੍ਹਾਈ 'ਚ, ਸ਼ਾਇਦ ਆਵੇ, ਕੀ ਪਤਾ, ਹੁਣ ਪੜ੍ਹਾਈਆਂ ਚੇਂਜ ਹੋ ਗਈਆਂ।
ਸ਼ਾਇਦ ਨਹੀਂ, ਵੈਸੇ ਜੀਕੇ ਜਨਰਲ ਨੌਲੇਜ ਲਈ ਯਾਦ ਰੱਖ।
ਵੈਸੇ ਹੀ ਆਹੋ ਪਤਾ। ਆਹ ਦੇਖ, ਆਹ ਦੇਖ ਮੇਨ ਐਂਟਰੀ ਆਹ ਲਕਸ਼ਮੀ ਨਾਰਾਇਣ ਮੰਦਿਰ, ਠੀਕ ਹੈ।
ਠੀਕ ਹੈ।
ਆਹ ਦੇ ਨਾਰੀਅਲ ਬਾਹਰ ਇੱਥੇ ਸਾਰਾ ਕੁਝ ਇਹਨਾਂ ਦਾ ਪ੍ਰਸ਼ਾਦ ਡੇਲੀ, ਜਿਹੜੇ ਲੋਕੀ ਆਉਂਦੇ ਹੋਣੇ ਆ, ਕਾਫੀ ਆਉਂਦੇ ਆ, ਕਾਫੀ ਰਸ਼।
ਕਾਫੀ ਆਉਂਦੇ ਆ।
ਬੜਾ ਸੋਹਣਾ ਬਣਾਇਆ। ਪੇਂਟਿੰਗਾਂ ਦੇਖ ਕਿੰਨੀਆਂ ਸੋਹਣੀਆਂ।
ਨਹੀਂ ਕਰ ਸਕਦਾ।
ਨਹੀਂ ਕਰ ਸਕਦਾ?
ਨਹੀਂ।
ਉਹ ਕਰ ਸਕਦਾ।
ਕਰੂੰਗਾ ਮੈਂ, ਕਰ ਸਕਤਾ ਹੂੰ।
मैं नहीं कर सकता हूँ।
ਛੋਟੇ ਪੇਜ ਤੇ ਤਾਂ ਕਰ ਦੇਗਾ, ਐਡੀ ਕੰਧ ਤੇ ਨਹੀਂ ਕਰੇਗਾ ਨਾ।
छोटे पेज भी नहीं कर पाऊंगा।
ਅੱਛਾ, ਲੋਕ ਭਵਨ ਸੋਹਣਾ ਉੱਚਾ ਨੀਵਾਂ ਜਿਹਾ ਏਰੀਆ ਨਾ।
ਹਮ।
ਆ ਦਿਓ ਲੇਕ ਆ ਗਈ ਇੱਧਰ ਇੱਕ,
हाँ, गंगा नदी,
ਇਹਦੇ ਚ ਨਹੀਂ ਦਿਖਦਾ ਤੈਨੂੰ ਤਾਂ ਜਿਹੜਾ ਮਰਜ਼ੀ ਕੋਈ ਨਦੀ ਆ ਜਾਂ ਕੁਛ ਵੀ, ਤੈਨੂੰ ਤਾਂ ਗੰਗਾ ਲੇਕ ਆ ਉਹ।
ਲੇਕ ਲੇਕ।
गंगा लेक।
ਰਿਵਰ ਨਹੀਂ।
ਮੁੱਖ ਮੰਤਰੀ ਨਿਵਾਸ, ਵਾਹ, ਤਾਂ ਹੀ ਇੰਨੀ ਸਿਕਿਉਰਿਟੀ, ਮੈਂ ਤਾਂ ਹੀ ਔਨ ਨਹੀਂ ਕੀਤਾ, ਵੀ ਕੀਤਾ ਸੀਗਾ ਕੈਮਰਾ ਹੋਰ ਉੱਤੇ ਕਹਿਣ ਦੇਖ ਕੇ ਵੀਡੀਓ ਬਣਾਈ ਨਾ।
ਹਾਂ।
ਆ ਜਾ ਆ ਜਾ ਇੱਧਰ ਰੋਕ। ਆਹੋ ਫਿਰ ਉਹ ਤਾਂ ਹੁੰਦਾ ਹੀ ਆ।
ਆਹੋ, ਨਹੀਂ ਆਏ ਬਣੇ ਇੰਨਾ ਸੋਹਣਾ ਹੁੰਦਾ ਹੈ।
ਲੈ ਕਿਤੇ ਹੋਰ ਕਿਤੇ ਐ ਨਾ,
ਭਗਵੰਤ ਮਾਨ ਵੀ ਨਹੀਂ ਕਹਿੰਦੇ।
ਉਹਦਾ ਵੀ ਵਧੀਆ ਹੋਊਗਾ। ਉਹ ਵਾਹ, ਲੇਕ ਬੜੀ ਸੋਹਣੀ ਆ, ਉਹ ਦੂਰ ਤੱਕ। ਸੋਹਣਾ ਯਾਰ, ਵਾਕਈ ਸੋਹਣਾ।
ਮੁੱਖ ਮੰਤਰੀ ਨੂੰ ਇੱਥੇ ਦਿੱਤਾ ਹੋਇਆ ਲੇਕ ਦੇ ਵਿਊ ਤੇ ਰਿਹਾਇਸ਼।
ਕੀ ਪਤਾ ਉੱਚਾ ਹੋਊਗਾ ਵਿੱਚੋਂ ਵਿੱਚੋਂ ਤਾਂ ਤੋਂ ਦਿਖਦਾ ਹੋਊਗਾ ਉਹਨੂੰ ਐਂ। ਉਹ ਦੇਖ ਇੱਧਰ
ਹਮ।
ਸਿਟੀ ਆਫ, ਉਧਰੋਂ ਦਿਖਦਾ ਹੋਊਗਾ ਇੱਧਰ ਨੂੰ ਆ ਲਿਖਿਆ ਹੋਇਆ city of lakes ਲਿਖਿਆ।
ਹਾਂ, lakes, the city of lakes.
ਹਾਂ, ਬੜਾ ਵਧੀਆ ਨਾ, ਉਧਰੋਂ ਐ ਵੱਡਾ ਵੱਡਾ ਦਿਖਦਾ। ਆਹ ਪਹਾੜੀ ਹੋਊਗੀ, ਉਧਰੋਂ ਸਿੱਧਾ ਇੱਧਰ ਨੂੰ ਉੱਚਾ ਦਿਖਦਾ ਹੋਊ। ਸਕੂਟਰ ਵੀ ਮਿਲਦੇ ਇਲੈਕਟ੍ਰਿਕ ਇੱਥੇ, ਸਕੂਟਰ ਲਓ ਤੇ ਲੇਕ ਦੇ ਆਸੇ ਪਾਸੇ ਗੇੜਾ ਕੱਢੋ। ਕਿਤਨੇ ਕਾ ਕਿਆ ਰੈਂਟ ਹੈ ਇਸਕਾ? क्या हिसाब किताब है भैया इसका?
वो है भैया, बट ये चार्टेड ऐप डाउनलोड करके फिर मिलेगा ये शायद।
अच्छा, ऐप डाउनलोड करके, chartered app,
हाँ, chartered bike app है, उसके थ्रू डाउनलोड करते हैं।
chartered bike app, okay okay okay.
शायद
ਅੱਛਾ, ਚਾਰਟਰਡ ਕੰਪਨੀ ਉੱਦਾਂ ਹੀ ਹੈ ਨਾ।
पर मिनट 1 रुपीज़ उस हिसाब से होगा टाइम, 60 रुपीज़ 60 मिनट का।
ਅੱਛਾ ਅੱਛਾ ਅੱਛਾ, ਓਕੇ, ਠੀਕ ਹੈ ਜੀ, thank you. Chartered company ਦੇ ਆ ਤੇ ਚਾਰਟਰਡ ਐਪ ਡਾਊਨਲੋਡ ਕਰੋ ਤੇ ਇਹਨਾਂ ਨੂੰ ਲੈ ਜਾਓ ਤੇ ਘੁੰਮੋ ਫਿਰੋ। ਸ਼ਾਇਦ 1 ਰੁਪਈਆ 1 ਮਿੰਟ ਦਾ ਕਹਿੰਦੇ ਆ। ਲਓ ਜੀ, ਆਪਾਂ ਆ ਗਏ। ਵਾਹ ਜੀ ਵਾਹ, ਓਏ ਹੋਏ ਹੋਏ ਹੋਏ, ਬਹੁਤ ਵੱਡੀ ਲੇਕ ਆ। ਆਹ ਹੋਟਲ ਵੀ ਵਧੀਆ ਇੱਥੇ, ਸਾਹਮਣੇ ਵਿਊ ਇੱਧਰ ਨੂੰ। ਹੋਟਲ ਉਹ ਵੀ ਹੈਗੇ ਨੇ ਉਹ ਨਾਲ ਨਾਲ ਸਾਰੇ ਉਧਰ, ਜ਼ਿਆਦਾ ਹੋਟਲ ਹੀ ਨੇ। ਸ਼ੱਕ ਕਿਤਨੇ ਕਾ, ਕਿਤਨੇ ਸ਼ਾਟ?
15 शॉट 100 रुपये के।
100 ਰੁਪਏ ਕੇ? ਵਾਹ ਜੀ ਵਾਹ। ਚੱਲ ਫਿਰ ਅੱਜ ਦੇਖੀਏ 100 ਰੁਪਇਆ ਲੱਗਣਾ। ਚੱਲ ਟੁੱਟਿਆ,
फूट गया वेट।
15 ਟੁੱਟਣੇ ਚਾਹੀਦੇ ਆ।
15 ठीक है।
ये लीजिए।
ਇਹ ਕਿੱਧਰ ਗਿਆ, ਕਿੱਧਰ ਗਿਆ, ਪਤਾ ਨਹੀਂ ਲੱਗਿਆ। ਚੱਲ ਫਿਰ ਦੇਖੀ ਜਾਊ, ਚੱਕ ਦੇ ਫਿਰ। ਆਓ ਬੱਲੇ, ਨਿਸ਼ਾਨਾ ਤੇਰਾ ਕੋਈ ਚੱਲ ਗਈ।
निशाना लगाया।
ਕਿੰਨੇ ਵੇ? ਤਿੰਨ ਹੋ ਗਏ, ਚੌਥਾ।
पूछ यार, पॉपकॉर्न देना क्या देना?
ਆ ਹੈ ਰਾਜਾ ਭੋਜ ਸੇਤੂ ਬ੍ਰਿਜ, ਇੱਕ ਰਾਮ ਸੇਤੂ ਬ੍ਰਿਜ ਵੀ ਹੈਗਾ ਨਾ, ਇੱਕ ਸੇਤੂ ਬ੍ਰਿਜ ਹੀ ਕਹਿੰਦੇ ਹੁੰਦੇ ਨੇ,
ਇਹ ਤਾਂ ਰਾਜਾ ਭੋਜ ਦਾ ਹੀ ਬਣਾਇਆ ਹੋਇਆ ਸਾਰਾ।
ਰਾਜਾ ਭੋਜ ਸੇਤੂ ਬ੍ਰਿਜ। ਇੱਧਰ ਇਹਦਾ ਲੇਕ ਰਹਿ ਗਈ। ਆਪਾਂ ਪਹਿਲਾਂ ਲੇਕ ਦੇ ਉਹ ਦੂਜੇ ਪਾਸੇ ਸੀ, ਉਧਰੋਂ ਇੱਧਰ ਨੂੰ ਸੀਗੇ, ਆਹ ਹੋਟਲ ਦੇਖਦੇ ਸੀ ਇੱਧਰ। ਹੁਣ ਆਪਾਂ ਲੇਕ ਦੇ ਇੱਧਰ ਆ ਗਏ। ਆਹ ਰਾਜਾ ਭੋਜ ਦਾ ਸਟੈਚੂ ਆ, ਉਹੀ ਲੱਗਦਾ। ਮੈਟਰੋ ਪੁਲ ਬਣ ਰਿਹਾ, PWD ਖਿੱਚੀ ਜਾਂਦਾ ਕੰਮ ਇੰਦੌਰ ਵਾਲੇ ਦਾ, Bhopal ਵਾਲੇ।
ਹਾਂ, ਮੈਂ ਕਿਹਾ ਇੰਦੌਰ ਪਹੁੰਚ ਵੀ ਗਏ।
ਮੈਂ ਬਾਅਦ ਚ ਆਏਗਾ, ਮੈਂ ਤਾਂ ਹੀ ਬੋਲਿਆ ਸੀ ਵੀ ਕਿਸੇ ਨੂੰ ਪਤਾ ਲੱਗਦਾ ਕਿ ਨਹੀਂ।
ਹਾਂ, ਇੰਦੌਰ ਤਾਂ ਨਹੀਂ ਪਹੁੰਚ।
ਹੈਲੋ ਜੀ, ਅਮਰੂਦ ਕਿਆ ਰੇਟ ਹੈ?
ये 40 रुपये किलो।
ਅਮਰੂਦ ਯਾਰ
ये लो ना, ताजी वाली है, कच्चे नहीं पके हैं ये सब।
ਜੇ ਕੱਚੇ ਹੈ? ਪੱਕੇ ਹੈ?
हाँ।
ਪੱਕੇ ਨਹੀਂ ਹੈ ਯਾਰ, ਜੇ ਖਾਏ ਨਹੀਂ ਜਾਏਂਗੇ ਜੀ।
देखो नहीं, नरम ले लो।
ਨਰਮ, ਜ਼ਿਆਦਾ ਹੀ ਨਰਮ ਹੈ। ਲਓ ਜੀ, ਫਰੂਟੋ ਫਰਾਟੀ ਹੋਣ ਤੋਂ ਬਾਅਦ ਹੁਣ ਆਪਾਂ ਰੁਕੇ ਹਾਂ ਇੱਕ ਢਾਬੇ ਤੇ, ਇੱਥੇ ਖਾਂਦੇ ਹਾਂ ਰੋਟੀ ਪਰੌਂਠੇ ਕੁਛ।
ਅਸਮਾਨ ਬਨਾਨਾ ਖਾਣਾ। ਆ ਤਾਂ ਖਾਦਾ ਹੋਇਆ ਇਹਦਾ। ਆ ਲਿਆ ਉਹਨਾਂ ਨੂੰ ਵੀ।
ਵਧੀਆ ਢਾਬਾ ਕਹਿੰਦੇ, ਦੁੱਧ ਚਾਹ ਵਧੀਆ ਕਹਿੰਦੇ।
ਇਹਨਾਂ ਤੋਂ ਦੁੱਧ ਵੀ ਲੈਣੇ ਮੈਂ ਦੁੱਧ।
ਮੈਸਾਂ ਇਹਨਾਂ ਦੀਆਂ ਪਿੱਛੇ ਆਪਦੀਆਂ ਹੀ ਰੱਖੀਆਂ ਹੋਈਆਂ। ਤੇ ਆਹ ਸਾਹਮਣੇ ਸਰੋਂ ਵੀ ਬਹੁਤ ਘੈਂਟ ਆ, ਆ ਜਾਓ ਦੇਖਦੇ ਹਾਂ। ਸਰੋਂ ਹੀ ਸਰੋਂ, ਇੱਧਰ ਕਾਫੀ ਵੱਡਾ ਖੇਤ ਆ ਸਰੋਂ ਦਾ। ਡਰੋਨ ਨਾਲ ਸ਼ਾਟ ਲਿਆ। ਆਪਣੇ ਉੱਤੇ ਇੰਨੇ ਜ਼ਿਆਦਾ ਉੱਤੇ ਕੋਈ ਹੁੰਦਾ ਨਹੀਂ, ਜਦੋਂ ਬਾਹਰ ਆ ਗਏ ਨਾ Bhopal ਜਾਂ ਇੱਧਰ ਜਿਵੇਂ ਆ ਕੇ ਹੁਣ ਜਦੋਂ ਕੋਈ ਸਰੋਂ ਦਾ ਖੇਤ ਦੇਖਦਾ ਉਦੋਂ ਲੱਗਦਾ ਆਏ ਹਾਏ ਹਾਏ ਦੇਖ ਦੇਖ ਸਰੋਂ ਦੇਖ ਕਿੰਨੀ ਸੋਹਣੀ। ਡਰੋਨ ਨਾਲ ਲਿਆ ਸ਼ਾਟ ਦੇਖੋ ਤੁਸੀਂ। ਉਹਨਾਂ ਟਾਈਮ ਛਕੀਏ ਪ੍ਰਸ਼ਾਦੇ, ਫੇਰ ਨਿਕਲਦੇ ਆ ਅੱਗੇ। ਲੱਸੀ ਵੀ ਮਿਲਦੀ ਹੈ ਜੀ ਇੱਥੇ, ਲੱਸੀ।
ਹੋਰ ਲੈਣਾ ਕੋਈ ਚਾਹ ਪੀਣੀ ਹੈ?
ਨਾ ਨਾ ਜੀ, ਬਸ ਚਾਹ ਪੀਵਾਂਗੇ।
ਇਧਰ ਚਾਹ ਦੇਤੀ ਕਿ ਨਹੀਂ ਇਧਰ?
ਤਾਂ ਆਵਾਂ ਕੋਈ ਇੱਥੇ ਲੋਕੀ ਮੱਥਾ ਹੀ ਇੰਨਾ ਟੇਕਣ ਆ ਗਏ, ਰੋਡ ਪਰਲੀ ਸਾਈਡ ਬੰਦ ਕੀਤਾ ਹੋਇਆ, ਰੋਡ ਦੇ ਉੱਤੇ ਦੁਕਾਨਾਂ ਲਾਈ ਬੈਠੇ ਆ। ਇੱਧਰ ਦੀ ਆ ਰਿਹਾ ਸਾਰਾ ਟ੍ਰੈਫਿਕ। ਇਹ ਆਪਾਂ ਹੈਗੇ ਆ ਜੀ ਬਿਉਰਾ, ਬਿਉਰਾ ਤੋਂ ਬਾਰ-ਬਾਰ ਦੀ ਨਿਕਲ ਰਹੇ ਹਾਂ ਹੁਣ। ਹੁਣ ਜਾ ਰਹੇ ਹਾਂ ਕੋਟਾ। ਰਾਈਡਰ, ਆਏ ਹੋਏ ਹੋਏ,
ਰਾਈਡਰ ਤੋੜਦੀ ਲਾਈਟ।
ਪਹਿਲਾਂ ਹੀ ਘੁਮਾਉਂਦਾ ਹੁੰਦਾ ਸੀ ਉੱਥੇ। ਤੇਰੇ 'ਚ ਹੈ ਕੀ ਆ? ਇਹ 'ਚ ਪਤਾ ਤੈਨੂੰ ਕੀ ਆ?
वो ब्रेक ले लिया मेरा गाड़ी, वो आगे वाला मेरे नहीं कट नहीं,
ਕੌਣ ਬ੍ਰੇਕ? ਤੂੰ ਪਹਿਲਾਂ ਵੀ ਕੱਟ ਮਾਰਦਾ ਹੋਣਾ, ਪਹਿਲਾਂ ਵੀ ਤੂੰ ਕੱਟ ਮਾਰਿਆ, ਮੈਂ ਪਿੱਛੇ ਤੈਨੂੰ ਦੇਖਿਆ। ਮੈਂ ਘਰਦਿਆਂ ਨੂੰ ਕਹੀ ਜਾਂਦਾ, ਮੈਂ ਕਿਹਾ LPG gas ਵਾਲਾ ਕੱਟ ਮਾਰਦਾ ਜਾਂਦਾ।
ਉਹ ਯਾਰ ਅਸੀਂ ਤੇਰੇ ਪਿੱਛੇ ਆਉਣੇ ਆਉਣੇ ਕੋਈ ਬ੍ਰੇਕ ਨਹੀਂ ਮਾਰੀ ਇਹਨੇ।
ਤੈਨੂੰ ਪਤਾ ਕੀ ਆ ਉਹ?
आगे वाला
ਨਹੀਂ, ਤੇਰੇ
ਕਿਉਂ ਯਾਰ,
पर ले लिया,
'ਚ ਲੋਡ ਪਤਾ ਕੀ
ਜਾਂ ਤਾਂ ਤੇਰਾ ਧਿਆਨ
इधर खींचा होगा।
ਤੇਰੇ 'ਚ ਲੋਡ ਪਤਾ ਕੀ ਕੀਤਾ ਹੋਇਆ ਤੈਨੂੰ ਪਤਾ ਕੀ ਕੀਤਾ? ਤੂੰ ਕੱਟ ਮਾਰੀ ਜਾਂਦਾ ਰੋਡ ਤੇ।
नहीं कट नहीं मारा गाड़ी,
ਕਿਉਂ ਨਹੀਂ ਕੱਟ ਮਾਰਿਆ? ਉਹ ਦੇਖ ਤਾਂ ਕੀ ਕਰਤਾ।
कट नहीं मारा, वो जब ब्रेक ले लिया अर्जेंट से तो
ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਫਿਰ ਬ੍ਰੇਕ ਮਾਰਨਾ, ਬ੍ਰੇਕ ਤੂੰ ਆਪਦੀ ਲਾਈਨ 'ਚ ਬ੍ਰੇਕ ਮਾਰ, ਦੂਜੀ ਲਾਈਨ 'ਚ ਨਾ। ਥੱਲੇ ਆ। ਉਹ ਗੈਸ ਵਾਲਾ ਟਰੱਕ ਆ, ਤੂੰ ਕੱਟ ਮਾਰਦਾ ਹੋਣਾ।
भैया, नहीं नहीं, कोई आपा लड़ाई नहीं करनी।
ਇਹ ਲੜਾਈ ਦੀ ਗੱਲ ਨਹੀਂ, ਇਹਨੇ ਕੱਟ ਕਿਵੇਂ ਮਾਰਿਆ?
आपको नींद आ रही है क्या?
नहीं नहीं, वो क्या किया,
हैं? फिर
ਤੂੰ ਇਹ ਵੀ ਦੇਖ ਤੇਰੇ ਲੱਦਿਆ ਕੀ ਆ ਇਹਦੇ 'ਚ।
हमने तो समझा आपके
ਤੂੰ ਗੈਸ ਲਈ ਫਿਰਦਾ, ਕੀ ਲਈ ਫਿਰਦਾ?
अर्जेंट वो ब्रेक ले लिया।
ਉਹ ਫਿਰ ਆਪਦੀ ਲਾਈਨ 'ਚ ਰੱਖੋ, ਆਪਦੀ ਲਾਈਨ 'ਚ ਰੱਖੋ।
ने ब्रेक लिया तो ऐसे कैसे ब्रेक लिया?
ਅਬ ਉਸਕਾ ਕੀ ਕरें ਬਤਾਓ?
ਯਾਰ ਇੰਨਾ ਥੋੜੀ ਤੇ ਗੱਡੀ ਚਲਾਉਣਾ, ਤੈਨੂੰ ਐ ਨਹੀਂ ਪਤਾ ਵੀ ਗੈਪ ਰੱਖ ਕੇ ਚੱਲ।
ਓ ਯਾਰ ਦੱਸ,
100-500 बंदा और मारेगा तू आ चीज करके।
ਉਹ ਐਡਾ ਵੱਡਾ ਬਲਾਸਟ ਹੋ ਜਾਣਾ ਇਹਦੇ ਨਾਲ।
वो क्या होगा, आगे वाला ले लिया
ਓ ਯਾਰ ਜੋ ਮਰਜ਼ੀ ਆ,
तो आगे वाला ब्रेक मारेगा तो साइड में ठोक देगा।
मालिक का नंबर दो।
ਤੂੰ ਸਾਈਡ ਤੇ ਕੱਟ ਥੋੜੋ ਮਾਰੇਗਾ ਜੇ ਅਗਲੇ ਵਾਲੇ ਨੇ ਬ੍ਰੇਕ ਮਾਰ ਦੀਏ।
मैं गाड़ी रुकी नहीं, इसके लिए थोड़ा हल्का सा साइड लिया।
ਉਹ ਕੋ ਹਲਕਾ ਹੋ, ਉਹ ਹਲਕਾ ਸਾਈਡ ਲਿਆ ਦੇਖਤਾ।
ਸਾਈਡ ਲਿਆ ਗੱਡੀ
ਇਹਨੂੰ ਕੀ ਹੋਣਾ, ਇਹਨੂੰ ਕੁਝ ਵੀ ਨਹੀਂ ਹੋਇਆ। वो यार हम जा रहे हैं, आगे वाले ने ब्रेक मार दिया, इसने कट मार दिया, वो हमारा पीछे से तोड़ दी गाड़ी। अगर यार वो तो देखो इसमें गैस है, फट जाए, कुछ भी हो जाए, पर कितने बंदे मरेंगे, दूर दूर तक नुकसान हो जाएगा। ਚਲ ਮੈਂ ਹਜੇ ਕਹਿੰਦਾ ਹੀ ਆਉਣਾ ਵੀ ਐਡਾ ਗੈਸ ਵਾਲਾ ਟਰੱਕ ਆ, ਕੱਟ ਮਾਰਦਾ ਜਾਂਦਾ, ਸਾਲੇ ਨੇ ਸਾਡੇ 'ਚ ਹੀ ਮਾਰਿਆ। ਕੱਲੀ ਲਾਈਟ ਨਹੀਂ ਨਾ ਹੈ, ਆ ਪੱਲਾ ਸਾਰਾ ਹੀ ਵੜ ਗਿਆ ਅੰਦਰ।
होती तो हम बोलते नहीं
मतलब फिर हमारी गलती क्या है सर बताओ?
ਨਹੀਂ ਥੋੜੀ
आराम से।
मैं मान रहा हूँ चीज को, चलो गलती हो गई इंसान से।
आपने गाड़ी देखी?
यार तुम बच्चों को नहीं देख रहे यार, वो गाड़ी उठा के
मैं इनकी मान रहा हूँ, इन्हीं की मान रहा हूँ गलती।
नहीं नहीं, आपने देखी गाड़ी?
इधर मारी यार।
आपने गाड़ी देखी? थोड़ी और ज्यादा लग जाती, हम इधर चले जाते, सारे मर जाते फिर।
नहीं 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 देखे भाई, मैं झूठ क्यों बोलूं, मैंने नहीं देखी है। आते
3 साल का बच्चा
हाँ फिर गलती थी है
पूछा मैंने, गलती तो नहीं है।
कोई साइड पे बैठ
ना, फिर गलती थी
आते पूछा मैंने, गलती तो नहीं है। आते पूछा ना मैंने, और मैं अभी यहीं से निकला हूँ होटल से, ठीक है,
यार, वो तो कहेगा ही गलती नहीं है।
तो आपने देखा सर, ये बता दीजिए।
आपने देखा? आपने देखा फिर
नहीं देखा मैंने, झूठ क्यों बोलूं।
फिर आप कैसे बोल रहे हो सर?
नहीं।
आते पूछा ना मैंने, गलती तो नहीं है भाई।
पर अच्छा आप ऐसे पूछोगे, हमने कहा सर क्या है?
गलती तो नहीं।
हमें पूछने का फर्ज है उसे, हमें पूछने का फर्ज है उसे।
अब वो उसने क्या कहा? चलो
बोले
उसने कहा नहीं मेरी गलती तो नहीं है, ट्रक घूम गया बस।
बस, हाँ ये कहा सामने वाले ब्रेक ली, मुझे ब्रेक लेना पड़ा।
हाँ हाँ यार नहीं, ये पता है ना, आगे वाले ने ब्रेक ला दी तो अपनी लेन में रहना है।
चलो मेरी बात सुनो सर, इधर आओ इधर आओ सर इधर आओ। वो ब्रेक ना लगाता, इधर और कर देता तो दो
वो मैं समझ रहा हूँ सारी चीजें। हमने आते क्या पूछा उससे, बात
ये पिछली गाड़ी वो
इसमें
क्या बात बताऊं मैं,
पिछला ट्रक था सर, इसमें ठुकना था ना सर वो,
क्या?
वो ठुकेगा उसमें क्या बात है, वो जयपुर वाला कांड होता
तो फिर क्या होता सर?
हाँ फिर
वही तो सर,
मालूम है, मेरी आंखों के सामने हुआ है,
हाँ हाँ फिर वही तो कह
वही तो सर मैं कह रहा हूँ, आप आंखें निकाल रहे थे मुझे।
आंखों के सामने हुआ जयपुर में।
रहे हैं हम, वही तो कह रहे हैं हम उसको,
वही तो कह रहा हूँ, वही तो कह रहा हूँ सर, अब
वो समझ रहा हूँ,
वही तो कह रहे हैं।
और क्या कह रहे हैं?
वो समझ रहा हूँ।
ਉਹ ਜੈਤੇ ਦੇਖਿਓ ਕਿੱਥੇ ਗਿਆ ਜੈਤੇ, ਜੈਤੇ ਕਿੱਥੇ ਅਟਕ ਕੇ ਲਾਈ ਦੀ, ਜੈਤੇ ਕਿੱਥੇ ਗਿਆ? ਆ ਸੀ ਕਿੱਥੇ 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 ਆ ਸੀ। ਲਓ ਜੀ, ਆਪਾਂ ਪਹੁੰਚ ਗਏ, ਉਹ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਆਪਾਂ ਹੋਟਲ ਪਹੁੰਚ ਗਏ ਬਈ। ਲਓ ਜੀ, ਹੋਟਲ ਆਪਾਂ ਪਹੁੰਚ ਗਏ ਆ ਜੀ। ਗੱਡੀ ਦਾ ਹੋ ਗਿਆ ਜੀ ਨੁਕਸਾਨ ਅੱਜ, ਜੋ ਜਿੱਥੇ ਹੋਣਾ ਉਹ ਹੋਣਾ ਹੀ ਆ ਜੀ। ਬਾਕੀ ਇੱਕ ਵਾਰੀ ਬੁਕਿੰਗ ਕਨਫਰਮ ਕਰ ਲਈਏ, ਰੂਮ ਵਗੈਰਾ ਚੈੱਕ ਕਰ ਲਈਏ ਤੇ ਫਿਰ ਲਾਉਂਦੇ ਹਾਂ ਸਮਾਨ। ਆਜੋ ਰੂਮ ਦੇਖੀਏ। ਲਓ ਜੀ, ਪਹੁੰਚ ਗਏ ਆਪਾਂ ਰੂਮ 'ਚ। ਚੱਕ ਸਿੱਧਾ ਹੀ ਬੈੱਡ ਤੇ। ਹਾਂ, ਰੂਮ ਸੋਹਣਾ। ਜੈ ਦੀ ਹਾਈ ਲੈ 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 ਮੂ ਮੂ। ਓਕੇ ਆ ਯਾ ਬਾ ਬਾਹਰਲਾ ਵਿਊ ਇੱਧਰ ਕਿੱਧਰ ਆ, ਬਾਹਰ ਬਾਹਰ ਬਾਹਰ। ਉਹ ਅੱਛਾ, ਗੱਡੀਆਂ ਵਾਲਾ ਉਹ ਖੜੀ ਆ ਪਰੇ ਗੱਡੀ ਆਪਣੀ। ਧੁੰਦ ਜੀ ਪੈ ਚੱਲੀ ਤੇ ਸਵੇਰੇ ਵਿਊ ਦਿਖਾਵਾਂਗੇ ਜੀ ਹੁਣ ਤੁਹਾਨੂੰ, ਹੋ ਸਕਿਆ ਤਾਂ ਡਰੋਨ ਦਾ ਸ਼ਾਟ ਲਵਾਂਗੇ। ਓਕੇ ਜੀ, ਬਾਏ ਬਾਏ, ਗੁੱਡ ਨਾਈਟ।